ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ Brar ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਨਵੀਂ ਅਪਡੇਟ ਮੰਗਟ ਪਰਿਵਾਰ ਬਾਰੇ, ਜੋ ਕਿ ਸ਼ਰਨ ਭੈਣ ਦਾ ਪਰਿਵਾਰ ਔਰ ਮਹਿਕ ਭੈਣ ਦਾ ਪਰਿਵਾਰ ਔਰ ਮਨਿੰਦਰ ਵੀਰ ਜੀ ਦੇ ਬਾਰੇ ਗੱਲੇ ਗੱਲਬਾਤ ਕਰਾਂਗੇ। ਮਨਿੰਦਰ ਵੀਰ ਜੀ ਨੇ ਕੈਨੇਡਾ ਤੋਂ ਇੰਡੀਆ ਦੀ ਟਿਕਟ ਲੈ ਲਈ ਹੈ। ਮਨਿੰਦਰ ਵੀਰ ਜੀ ਇੰਡੀਆ ਪਹੁੰਚ ਚੁੱਕੇ ਆ ਜੀ। ਉਹਨਾਂ ਨੇ ਦੱਸਿਆ ਆਪਣੇ ਬਲੌਗ ਦੇ ਵਿੱਚ ਕਿ ਉਹ ਆਪਣੀ ਫੈਮਿਲੀ ਦੇ ਮਿਲਣ ਦੇ ਲਈ ਬਹੁਤ ਹੀ ਜ਼ਿਆਦਾ ਖੁਸ਼ੀ ਦੇ ਵਿੱਚ ਸਨ, ਕਿਉਂਕਿ ਸ਼ਰਨ ਭੈਣ ਔਰ ਉਹਨਾਂ ਦੇ ਦੋਨੇ ਬੇਟੇ ਛੇ ਮਹੀਨੇ ਪਹਿਲਾਂ ਕੈਨੇਡਾ ਤੋਂ ਇੰਡੀਆ ਆ ਚੁੱਕੇ ਆ। ਹੁਣ ਮਨਿੰਦਰ ਵੀਰ ਜੀ diwali ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਕੈਨੇਡਾ ਤੋਂ ਇੰਡੀਆ ਆਏ ਆ ਜੀ। ਵੀਰ ਜੀ ਬਹੁਤ ਹੀ ਜ਼ਿਆਦਾ ਖੁਸ਼ ਸੀ। ਉਹਨਾਂ ਦੇ ਪਰਿਵਾਰ ਦੇ ਬਾਰੇ ਬਹੁਤ ਸਾਰੀਆਂ ਗੱਲਾਂ ਆਪਾਂ ਨੂੰ ਸੁਣਨ ਨੂੰ ਮਿਲ ਰਹੀਆਂ ਸੀ। ਉਧਰ ਸ਼ਰਨ ਭੈਣ ਆਪਣੀ ਪੇਕੇ ਪਰਿਵਾਰ ਦੇ ਵਿੱਚ ਰਹਿ ਰਹੀ ਸੀ। ਹੁਣ ਸ਼ਰਨ ਭੈਣ ਆਪਣੇ ਸਹੁਰਾ ਪਰਿਵਾਰ ਦੇ ਵਿੱਚ ਅੱਜ ਹੀ ਪਹੁੰਚੇ ਆ। ਸਹੁਰਾ ਪਰਿਵਾਰ ਦੇ ਵਿੱਚ ਆ ਕੇ ਭੈਣ ਬਹੁਤ ਹੀ ਜ਼ਿਆਦਾ ਖੁਸ਼ ਸੀ। ਉਹਨਾਂ ਦੇ ਦੋਨੇ ਬੇਟਾ ਬਹੁਤ ਜ਼ਿਆਦਾ ਖੁਸ਼ ਹੋਏ ਆਪਣੇ ਦਾਦੇ ਦਾਦੀ ਨੂੰ ਮਿਲ ਕੇ। ਬਹੁਤ ਹੀ ਜ਼ਿਆਦਾ ਉਹਨਾਂ ਦਾ ਖੁਸ਼ ਪਰਿਵਾਰ ਦੇਖ ਕੇ ਆਪ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ। ਮੰਗਟ ਪਰਿਵਾਰ ਬਹੁਤ ਹੀ ਜ਼ਿਆਦਾ ਖੁਸ਼ੀ ਦੇ ਵਿੱਚ ਸੀ ਜਦੋਂ ਉਹਨਾਂ ਦੇ ਦੋਨੇ ਪੋਤੇ ਘਰੇ ਆਏ। ਮੰਗਟ ਪਰਿਵਾਰ ਨੇ, ਉਹਨਾਂ ਦੇ ਦਾਦਾ ਜੀ ਨੇ ਉਹਨਾਂ ਦੇ ਘਰੇ ਆਉਣ ਦੀ ਖੁਸ਼ੀ ਦੇ ਵਿੱਚ ਬਾਰ ਦੇ ਵਿੱਚ ਤੇਲ ਚੋਇਆ ਔਰ ਖੁਸ਼ੀ ਮਨਾਈ। ਦੋਨਾਂ ਬੱਚਿਆਂ ਦੇ ਲਈ ਖਿਡੌਣੇ ਕੱਢ ਕੇ ਰੱਖ ਦਿੱਤੇ ਔਰ ਖੇਡਣਾ ਬੱਚਿਆਂ ਨੇ ਸ਼ੁਰੂ ਕਰ ਦਿੱਤਾ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਦਾ ਮਾਹੌਲ ਦੇਖਣ ਨੂੰ ਘਰ ਦੇ ਵਿੱਚ ਮਿਲਿਆ। ਦੇਖੋ, YouTube ਤੇ ਬਹੁਤ ਹੀ ਜ਼ਿਆਦਾ ਅਫਵਾਹਾਂ ਫੈਲਾਈਆਂ ਜਾ ਰਹੀਆਂ ਉਹਨਾਂ ਦੇ ਪਰਿਵਾਰ ਦੇ ਬਾਰੇ। ਦੇਖੋ, ਉਹਨਾਂ ਦੇ ਪਰਿਵਾਰ ਦੇ ਵਿੱਚ ਇਹੋ ਜਿਹੀ ਕੋਈ ਵੀ ਗੱਲਬਾਤ ਨਹੀਂ ਗੀ। ਉਹ ਪਰਿਵਾਰ ਬਹੁਤ ਹੀ ਜ਼ਿਆਦਾ ਖੁਸ਼ ਆ ਔਰ ਉਹਨਾਂ ਦੀ ਖੁਸ਼ੀ ਅੱਜ ਚੱਕੀ ਨਹੀਂ ਜਾ ਜਾਂਦੀ, ਕਿਉਂਕਿ ਉਹਨਾਂ ਦੇ ਪੋਤੇ ਦੋਨੇ ਅੱਜ ਘਰੇ ਆਏ ਆ। ਛੇ ਮਹੀਨੇ ਹੋ ਗਏ ਸੀ ਜੀ ਉਹਨਾਂ ਨੂੰ ਕੈਨੇਡਾ ਤੋਂ ਇੰਡੀਆ ਆਏ ਨੂੰ ਸ਼ਰਨ ਭੈਣ ਨੂੰ, ਕਿਉਂਕਿ ਬੱਚੇ ਛੋਟੇ ਕਰਕੇ ਘਰੇ ਕੋਈ ਸਾਂਭ ਸੰਭਾਲ ਔਰ ਕੇਅਰ ਵਾਲਾ ਨਹੀਂ ਸੀ, ਤਾਂ ਉਹ ਆਪਣੇ ਚਾਰ ਪੰਜ ਮਹੀਨੇ ਆਪਣੇ ਪੇਕੇ ਪਰਿਵਾਰ ਲਾ ਕੇ ਆਏ ਆ। ਹੁਣ ਮਨ ਮਨਿੰਦਰ ਵੀਰ ਜੀ ਵੀ ਕੈਨੇਡਾ ਤੋਂ ਇੰਡੀਆ ਆ ਗਏ ਆ, ਤਾਂ ਉਹਦਾ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਸ਼ਰਨ ਭੈਣ ਜੀ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਪਹੁੰਚ ਗਏ ਆ।